ਔਰ ਦੂਜੀ ਗੱਲ ਹੈ ਵੀ ਜੇ ਬੋਲਣਾ ਫਿਰ ਮਿੰਟ ਵੀ ਨਹੀਂ ਲੈਣੇ, ਫਿਰ ਮਰਜ਼ੀ ਨਾਲੇ ਬੋਲਣਾ। ਬਾਕੀ ਮੈਂ ਤਾਂ ਵੈਸੇ ਹੀ ਬਹੁਤ ਖੁਸ਼ ਹਾਂ, ਬੋਲਣ ਨੂੰ ਹੁਣ ਰਿਹਾ ਹੀ ਕੁਛ ਨਹੀਂ, ਆਪਾਂ ਜਿੱਤ ਗਏ, ਸਰਕਾਰ ਦੀ ਰਿਹਾੜ ਵੀ ਮੁੱਕ ਗਈ। ਅਸਲ 'ਚ ਸਰਕਾਰ ਦੀ ਵੀ ਆਦਤ ਨਾ ਚੇਤਕ ਸਕੂਟਰ ਵਾਂਗੂ ਟੇਢਾ ਕਰਕੇ ਕਿੱਕ ਮਾਰਨੀ ਪੈਂਦੀ ਹੈ ਥੋੜੀ। ਦੋ ਚੀਜ਼ਾਂ ਦਾ ਧਿਆਨ ਰੱਖਣਾ ਆਪਾਂ ਬਸ। ਮੈਂ ਪਹਿਲਾਂ ਵੀ ਇੱਕੋ ਗੱਲ ਕਹਿੰਦਾ ਸੀ ਕਿ ਆਪਾਂ ਇਕੱਠੇ ਰਹਿਣਾ, ਆਪਸ 'ਚ ਲੜਨਾ ਨਹੀਂ। ਵਿਚਾਰਧਾਰਾ ਕਿਸੇ ਦੀ ਕੋਈ ਹੋਵੇ, ਮਾੜਾ ਜਿਹਾ ਸੁਣ ਲਓ ਯਾਰ, ਆਪਾਂ ਲੜਨਾ ਨਹੀਂ, ਆਪਾਂ ਨੈਟ ਤੇ ਵੀ ਨਹੀਂ ਲੜਨਾ। ਕਈ ਬੀਬੀਆਂ ਗਲਤ ਬੋਲਦੀਆਂ, ਮੈਨੂੰ ਪਤਾ ਹੈ। ਇੱਥੋਂ ਜਦੋਂ ਤੋਰਿਆ ਸੀ ਸੋਹਣੀ ਪੰਜਾਬੀ ਬੋਲਦੀਆਂ ਸੀ, ਪਤਾ ਨਹੀਂ ਉੱਥੇ ਜਾ ਕੀ ਹੋ ਗਿਆ। ਸੋ ਜਦੋਂ ਆਪਾਂ ਕਿਸੇ ਬਾਰੇ ਬੋਲਦੇ ਹਾਂ ਫਿਰ ਅਸੀਂ ਵੀ ਉਹਦੇ ਵਰਗੇ ਹੋ ਜਾਂਦੇ ਹਾਂ। ਆਪਾਂ ਕੋਸ਼ਿਸ਼ ਕਰੀਏ ਇਹ ਟਵਿੱਟਰ ਟਵਿੱਟਰ ਹੀ ਨਾ ਹੋਇਆ ਕਰੀਏ। ਆਪ ਦੇ ਇੱਕ ਦੋ ਤਰ੍ਹਾਂ ਦੇ ਲੋਕ ਹੁੰਦੇ ਆ ਅੰਦੋਲਨ ਨਾਲ ਜੁੜੇ ਹੋਏ। ਕੁਝ ਲੋਕ ਤਾਂ ਦਿਲੋਂ ਜੁੜੇ ਆ, ਕੁਝ ਇੱਕ ਆਪਣੀ ਟੀਆਰਪੀ ਲਈ ਵੀ ਆਉਂਦੇ ਆ। ਸਭ ਦਾ ਆਪਣਾ ਆਪਣਾ ਮੰਤਵ ਹੈ। ਸੋ ਆਪਾਂ ਗੱਲਾਂ ਅਗਲੀ ਵਾਰੀ ਕਰਾਂਗੇ, ਅੱਜ ਬੰਦੇ ਬਹੁਤ ਆ। ਮੈਂ ਰਮਤੋਜ ਰਾਜ ਗੱਲਾਂ ਕਰਦੇ ਆ, ਬਹੁਤੀਆਂ ਗੱਲਾਂ ਇਹ ਨਹੀਂ ਦੱਸ ਦੇਣੇ ਮੇਰੇ ਵਾਲੀਆਂ। ਬਹਿ ਜਾਓ, ਬਹਿ ਜਾਓ ਯਾਰ, ਬਹਿ ਜਾਓ, ਬਹਿ ਜਾਓ, ਬਹਿ ਜਾਓ। ਯੂਨੀਅਨ ਵਾਲੇ ਵੀ ਬੈਠਦੇ ਯਾਰ, ਤੂੰ ਤਾਂ ਸਪੈਸ਼ਲ ਹੈ। ਇਹ ਅਸੀਂ ਉਹ ਖੜੇ ਕਰ ਰਹੇ ਤੁਹਾਨੂੰ ਬੱਤੀ ਨੂੰ, ਇਹ ਲੋਕਾਂ ਨੇ ਖੜੇ ਕਰਤਾ ਤੁਹਾਨੂੰ, ਦੇਖੋ ਕਿੱਥੇ ਪਹੁੰਚਾਤਾ। ਦੁਆਬੇ ਵਾਲੇ ਕਿੱਥੇ ਅੱਜ ਦਿਖ ਨਹੀਂ ਰਹੇ, ਬਲਜੀਤ ਤੋਂ ਨਹੀਂ ਕਿੱਥੇ? ਅੱਛਾ ਅੱਛਾ, ਸੁਣ ਰਹੇ ਤੁਸੀਂ, ਥੋੜੇ ਇਤਮਿਨਾਨ ਨਾ ਕਰੋ, ਗੱਲਾਂ ਤਾਂ ਮੈਂ ਛੋਟੀ ਛੋਟੀਆਂ ਕਰਨੀਆਂ ਆ। ਬਿੱਟੂ ਸਾਡਾ ਵੱਡਾ ਵੀਰ ਬੜੀ ਸੋਹਣੀ ਗੱਲ ਕਰਕੇ ਗਿਆ ਹੁਣੇ, ਬਹੁਤ ਖੂਬਸੂਰਤ। ਇਹ ਲੜਾਈ ਪਹਿਲੀ ਨਹੀਂ ਜਿਹੜੀ ਤੁਸੀਂ ਜਿੱਤ ਕੇ ਘਰ ਬਹਿ ਜਾਣਾ, ਇਹ ਤਾਂ ਸ਼ੁਰੂਆਤ ਹੈ ਤੁਹਾਡੀ। ਲੜਾਈਆਂ ਤਾਂ ਬਹੁਤ ਪਈਆਂ ਜੀ। ਐਮਐਸਪੀ ਵਾਲਾ ਤਾਂ ਜੇ ਮੁੱਦਾ ਰਹਿੰਦਾ ਆਪਣਾ। ਉਹ ਤੋਂ ਬਾਅਦ ਸਰਕਾਰੀ ਮੁਲਾਜ਼ਮਾਂ ਨੂੰ ਇੱਕ ਸੌ ਅੱਠ ਤਰ੍ਹਾਂ ਦੇ ਭੱਤੇ ਮਿਲਦੇ ਆ, ਕਦੇ ਕਿਸਾਨ ਜਾਂ ਮਜ਼ਦੂਰ ਨੂੰ ਮਿਲਿਆ ਕੋਈ? ਕੱਪੜੇ ਧੋਣ ਦੇ ਵੀ ਪੈਸੇ ਮਿਲਦੇ ਸਾਲ ਦਾ ਵੀਹ ਹਜ਼ਾਰ, ਔਰ ਸੱਤਰ ਪਰਸੈਂਟ ਕਿਸਾਨਾਂ ਦੀ ਜਿਹੜੀ ਆਮਦਨ ਹੈ ਉਹ ਸਾਲ ਦੀ ਵੀਹ ਹਜ਼ਾਰ ਹੈ। ਸੋ ਸਾਡੀਆਂ ਲੜਾਈਆਂ ਤਾਂ ਬਹੁਤ ਲੰਬੀਆਂ ਹੈ, ਪਰ ਅੱਗੇ ਵੋਟਾਂ ਵੀ ਆਉਣੀਆਂ। ਮੈਂ ਯੂਨੀਅਨ ਨੂੰ ਵੀ ਬੇਨਤੀ ਕਰਦਾ, ਖੱਬੇ ਸੱਜੇ ਖਬਰਾਂ ਵੀ ਮਿਲ ਜਾਂਦੀਆਂ ਵੀ ਕੋਸ਼ਿਸ਼ ਕਰਿਓ ਸਿਰ ਜੋੜ ਕੇ ਰਿਓ, ਦੇਖੋ ਕਿਤੇ ਟੁੱਟ ਨਾ ਜਾਏ ਵੋਟਾਂ ਤੋਂ ਪਹਿਲਾਂ। ਔਰ ਅਸੀਂ ਆਸ ਕਰਦੇ ਤੁਸੀਂ ਐਂ ਹੀ ਦਿਓ, ਰੱਬ ਕਰੇ ਕਿ ਤੁਹਾਡਾ ਜਿਹੜਾ ਰੁਤਬਾ ਬਰਕਰਾਰ ਰਹੇ ਔਰ ਤੁਸੀਂ ਲੀਡ ਕਰੋ। ਕਿਤੇ ਇਹ ਨਾ ਹੋਵੇ ਦੁਆਬੇ ਵਾਲਿਓ ਕਿਤੇ ਸਾਨੂੰ ਨਾ ਯੂਨੀਅਨ ਬਣਾਉਣੀ ਪੈ ਜਾਏ, ਇਕੱਠੇ ਰਹੋ, ਬੇਨਤੀ ਹੈ ਮੇਰੀ। ਸੋ ਮੈਂ ਬਹੁਤੀਆਂ ਗੱਲਾਂ ਨਹੀਂ ਕਰਨੀਆਂ, ਐਂ ਡਟੇ ਰਹੋ। ਮੈਂ ਦੀਵਾਲੀ ਵਾਲੇ ਦਿਨ ਜਦੋਂ ਅਸੀਂ ਬੈਠੇ ਸੀ ਉਰੇ, ਕਈ ਸੱਜਣਾਂ ਨੇ ਬੜਾ ਸ਼ਿਕਵਾ ਕਰਿਆ ਵੀ ਬੰਦੇ ਪਿੰਡੋਂ ਨਹੀਂ ਆ ਰਹੇ। ਮੈਂ ਕਿਹਾ ਕੋਈ ਨਹੀਂ, ਜਿੱਤ ਜਾਣਾ ਆਪਾਂ ਨੇ, ਫਿਰ ਜਿਹੜਾ ਨਹੀਂ ਵੀ ਆਉਂਦਾ ਉਹਨੇ ਵੀ ਆ ਜਾਣਾ। ਸੋ ਅੱਜ ਇੱਕ ਜ਼ੋਰਦਾਰ ਤਾੜੀ ਆਪਣੇ ਨਾਂ ਤੇ ਮਾਰ ਦਿਓ।
ਬਾਕੀ ਗੁਰੂ ਸਾਹਿਬ ਦੇ ਫਲਸਫੇ ਨੂੰ ਸਮਰਪਿਤ ਸਾਰੇ ਸਾਰੇ ਵੀਰ ਭਰਾ ਔਰ ਹਰਿਆਣਾ ਵਾਲੇ ਵੀਰਾਂ ਦੇ ਨਾਂ ਤੇ ਇੱਕ ਤਾੜੀ ਜ਼ਰੂਰ ਮਾਰ ਦਿਓ, ਮੇਰੇ ਜਾਟਾਂ ਦੇ ਨਾਂ ਤੇ। ਤੇ ਜਿੰਨੇ ਜੁਰਤ ਨਾਲ ਜਿੰਨਾ ਦੁੱਧ ਦੁੱਧ ਤੇ ਘਿਓ ਦੀ ਸਪਲਾਈ ਇੱਥੇ ਹੋਈ ਹੈ, ਹਰਿਆਣੇ ਵਾਲੇ ਸਦਾ ਹੀ ਰਿਣੀ ਹੈ। ਔਰ ਤੁਹਾਡੀ ਅੱਧੀ ਆਵਾਜ਼ ਤੇ ਪੰਜਾਬ ਹਰ ਵਕਤ ਤਿਆਰ ਰਹੂਗਾ, ਜਿੱਥੇ ਆਵਾਜ਼ ਮਾਰੋਗੇ ਅਸੀਂ ਹਾਜ਼ਰ ਹੋ ਜਾਵਾਂਗੇ। ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ। ਬਾਕੀ ਸਬਸਿਡੀਆਂ ਦੇ ਚੱਕਰ 'ਚ ਨਾ ਪਿਓ ਮੇਰਾ ਵੀਰ, ਕਿਉਂਕਿ ਸਾਰੀਆਂ ਪਾਰਟੀਆਂ ਨੇ ਲਾਲਚ ਦੇਣਾ ਤੁਹਾਨੂੰ। ਸਾਨੂੰ ਸਬਸਿਡੀ ਨਹੀਂ ਚਾਹੀਦੀ, ਸਾਨੂੰ ਤਾਂ ਗੈਰਤ ਚਾਹੀਦੀ ਹੈ। ਅਸੀਂ ਅਣਖ ਨਾਲ ਜੀਣਾ ਚਾਹੁੰਦੇ ਹਾਂ। ਸਾਨੂੰ ਨੌਕਰੀਆਂ ਚਾਹੀਦੀਆਂ, ਬੱਚੇ ਬਾਹਰ ਨਾ ਜਾਣ, ਇੱਥੇ ਕੰਮ ਕਰਨ। ਔਰ ਜਿਹੜੇ ਤਿੰਨ ਰੁਪਏ ਵਧਾਉਣੇ ਘਟਾਉਣੇ ਵੋਟਾਂ ਤੱਕ ਹੀ ਹੈ। ਤੇ ਕੋਸ਼ਿਸ਼ ਕਰੋ ਜੇ ਆਹ ਆਪਣਾ ਇਹ ਜਿਹੜੇ ਜਿਹੜੀ ਪਾਲਿਸੀਆਂ ਲੈ ਕੇ ਆਓ ਤਾਂ ਕਿ ਪਰਮਾਨੈਂਟ ਜਿਹੜੇ ਤੁਹਾਡੇ ਸਮਝੌਤੇ ਆ ਉਹ ਰੱਦ ਹੋਣ। ਹੈ ਜੀ। ਨਹੀਂ ਦੇਖੋ, ਗਾਉਣ ਵਾਲੇ ਜ਼ਰੂਰ ਗਾਉਂਦੇ ਆ, ਪਰ ਮੈਂ ਗਾਉਣ ਵਾਲਾ ਨਹੀਂ, ਮੈਂ ਤਾਂ ਕਿਸਾਨ ਹਾਂ ਯਾਰ। ਮੈਂ ਗੀਤ ਤੇ ਫਿਰ ਲੈ ਜੇ ਮੈਂ ਗੀਤ ਸੁਣਾਉਣ ਆ ਗਿਆ ਫਿਰ ਤਾਂ ਉਹੀ ਗੱਲ ਹੋ ਗਈ ਨਾ, ਫਿਰ ਤਾਂ ਗੀਤ ਸੁਣਾਉਣ ਆਇਆ ਤੁਹਾਨੂੰ ਵੀ ਮੇਰਾ ਗੀਤ ਸੁਣ ਲਓ ਯਾਰ। ਫਿਰ ਲਾਹਨਤ ਹੈ ਇਹ ਗੀਤ ਤੇ ਜਿਹੜਾ ਕਹਿ ਕੇ ਸੁਣਾਉਣਾ ਪਵੇ ਯਾਰ। ਨਾ ਕੋਈ ਨਹੀਂ, ਅਜੇ ਮੈਂ ਤੁਹਾਡੇ ਨਾਲ ਵਾਅਦਾ ਕਰਿਆ ਸੀ ਕਿ ਜਦੋਂ ਆਪਾਂ ਇਹ ਐਮਐਸਪੀ ਵਾਲਾ ਇਹ ਆਪਣਾ ਮੁੱਦਾ ਰਹਿੰਦਾ, ਜਿੱਦਣ ਜਿੱਤ ਗਿਆ ਖਾਣਾ ਇੱਥੋਂ ਹੀ ਲਾ ਦਾਂਗੇ ਆਪਾਂ, ਫਿਰ ਆਪਾਂ ਕਿਸੇ ਦੀ ਸੁਣਨੀ ਨਹੀਂ, ਕਿਉਂਕਿ ਇਹਨਾਂ ਨੇ ਤਾਂ ਚਲੇ ਜਾਣਾ ਸਾਰਿਆਂ ਨੇ ਜਿੱਤੀ ਖੁਸ਼ੀ, ਮੈਂ ਹੀ ਰਹਿ ਜਾਣਾ, ਮੈਂ ਸਭ ਤੋਂ ਬਾਅਦ ਚ ਆਉਣਾ ਤੇ ਮੈਂ ਤੁਹਾਨੂੰ ਸੁਣਾ ਕੇ ਜਾਊਂਗਾ। ਨਹੀਂ ਅੱਜ ਨਹੀਂ, ਮੈਂ ਗੱਲਾਂ ਸੁਣਾ ਦਿੰਦਾ ਦੋ ਲਾਈਨਾਂ, ਵੈਸੇ ਮੈਂ ਤੁਹਾਨੂੰ ਉਦਾਂ ਹੀ ਸ਼ਾਇਰੀ ਦੀਆਂ ਗੱਲਾਂ ਕਰਾ ਦਿੰਦਾ ਕਿ ਅਨਪੜ੍ਹ ਬਹਿ ਕੇ ਇਸ ਮੁਲਕ ਦੀ ਨੀਤੀ ਘੜਦੇ ਨੇ, ਧਰਮ ਦਾ ਲਾ ਕੇ ਟੀਕਾ ਫਿਰ ਕਮਜ਼ੋਰੀ ਫੜਦੇ ਨੇ। ਹੱਥਾਂ ਉੱਤੇ ਡੁੱਲਦਾ ਯਾਰੋ ਖੂਨ ਜਵਾਨਾਂ ਦਾ, ਸਿੰਘੂ ਟਿੱਕਰੀ ਬਾਰਡਰ ਡੁੱਲਦਾ ਖੂਨ ਕਿਸਾਨਾਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਜਾ ਖੜਾ ਹੋ, ਨਹੀਂ ਨਹੀਂ ਹੁਣ ਬੋਲ ਕੇ ਜਾਵਾਂਗੇ। ਇੱਥੇ ਆ
ਕੀ ਹੋਵੇ, ਇਹ ਜ਼ਰੂਰੀ ਹੈ ਕਿਉਂਕਿ ਇਹ ਜੰਗ ਤੁਸੀਂ ਜਿੱਤੀ ਹੈ, ਇਹ ਲੜਾਈ।
ਨਹੀਂ ਬੈਠਦੇ, ਉਹ ਕਹਿੰਦੇ ਅਸੀਂ ਮੇਨ ਹੈ, ਇਹ ਵੀ ਇੱਕ ਪ੍ਰੋਬਲਮ ਹੈ। ਬਿੱਲੇ ਨਹੀਂ ਬੈਠਦੇ, ਮੈਂ ਕਈਆਂ ਨੂੰ ਕਹਿੰਦਾ ਮੈਂ ਨਹੀਂ ਬੈਠਦਾ। ਮਿੰਟ ਤਾਂ ਮੈਂ ਇੱਕੋ ਲੈਣਾ, ਮੈਂ ਦੋ ਨਹੀਂ ਲੈਣੇ। ਔਰ ਦੂਜੀ ਗੱਲ ਹੈ ਵੀ ਜੇ ਬੋਲਣਾ ਫਿਰ ਮਿੰਟ ਵੀ ਨਹੀਂ ਲੈਣੇ, ਫਿਰ ਮਰਜ਼ੀ ਨਾਲੇ ਬੋਲਣਾ। ਬਾਕੀ ਮੈਂ ਤਾਂ ਵੈਸੇ ਬਹੁਤ ਖੁਸ਼ ਹਾਂ, ਬੋਲਣ ਨੂੰ ਹੁਣ ਰਿਹਾ ਹੀ ਕੁਛ ਨਹੀਂ, ਆਪਾਂ ਜਿੱਤ ਗਏ, ਸਰਕਾਰ ਦੀ ਰਿਹਾੜ ਵੀ ਮੁੱਕ ਗਈ। ਅਸਲ 'ਚ ਸਰਕਾਰ ਦੀ ਵੀ ਆਦਤ ਨਾ ਚੇਤਕ ਸਕੂਟਰ ਵਾਂਗੂ ਟੇਢਾ ਕਰਕੇ ਕਿੱਕ ਮਾਰਨੀ ਪੈਂਦੀ ਹੈ ਥੋੜੀ।
ਦੋ ਚੀਜ਼ਾਂ ਦਾ ਧਿਆਨ ਰੱਖਣਾ ਆਪਾਂ ਬਸ। ਮੈਂ ਪਹਿਲਾਂ ਵੀ ਇੱਕੋ ਗੱਲ ਕਹਿੰਦਾ ਸੀ ਕਿ ਆਪਾਂ ਇਕੱਠੇ ਰਹਿਣਾ, ਆਪਸ ਚ ਲੜਨਾ ਨਹੀਂ। ਵਿਚਾਰਧਾਰਾ ਕਿਸੇ ਦੀ ਕੋਈ ਹੋਵੇ, ਮਾੜਾ ਜਿਹਾ ਸੁਣ ਲਓ ਯਾਰ, ਆਪਾਂ ਲੜਨਾ ਨਹੀਂ, ਆਪਾਂ ਨੈਟ ਤੇ ਵੀ ਨਹੀਂ ਲੜਨਾ। ਕਈ ਬੀਬੀਆਂ ਗਲਤ ਬੋਲਦੀਆਂ, ਮੈਨੂੰ ਪਤਾ ਹੈ। ਇੱਥੋਂ ਜਦੋਂ ਤੋਰਿਆ ਸੀ ਸੋਹਣੀ ਪੰਜਾਬੀ ਬੋਲਦੇ ਸੀ, ਪਤਾ ਨਹੀਂ ਉੱਥੇ ਜਾ ਕੀ ਹੋ ਗਿਆ। ਸੋ ਜਦੋਂ ਆਪਾਂ ਕਿਸੇ ਬਾਰੇ ਬੋਲਦੇ ਹਾਂ, ਫਿਰ ਅਸੀਂ ਵੀ ਉਹਦੇ ਵਰਗੇ ਹੋ ਜਾਂਦੇ ਹਾਂ। ਤਾਂ ਆਪਾਂ ਕੋਸ਼ਿਸ਼ ਕਰੀਏ ਇਹ ਟਵਿੱਟਰ ਟਵਿੱਟਰ ਹੀ ਨਾ ਹੋਇਆ ਕਰੀਏ। ਆਪ ਦੇ ਇੱਕ ਦੋ ਤਰ੍ਹਾਂ ਦੇ ਲੋਕ ਹੁੰਦੇ ਆ ਅੰਦੋਲਨ ਨਾਲ ਜੁੜੇ ਹੋਏ। ਕੁਝ ਲੋਕ ਤਾਂ ਦਿਲੋਂ ਜੁੜੇ ਆ, ਕੁਝ ਇੱਕ ਆਪਣੀ ਟੀਆਰਪੀ ਲਈ ਵੀ ਆਉਂਦੇ ਆ। ਸਭ ਦਾ ਆਪਣਾ ਆਪਣਾ ਮੰਤਵ ਹੈ। ਸੋ ਆਪਾਂ ਗੱਲਾਂ ਅਗਲੀ ਵਾਰੀ ਕਰਾਂਗੇ, ਅੱਜ ਬੰਦੇ ਬਹੁਤ ਆ। ਮੈਂ ਰਮਤੋਜ ਰਾਜ ਗੱਲਾਂ ਕਰਦੇ ਆ, ਬਹੁਤੀਆਂ ਗੱਲਾਂ ਇਹ ਨਹੀਂ ਦੱਸ ਦੇਣੇ ਮੇਰੇ ਵਾਲੇ। ਬਹਿ ਜਾਓ, ਬਹਿ ਜਾਓ ਯਾਰ, ਬਹਿ ਜਾਓ, ਬਹਿ ਜਾਓ, ਬਹਿ ਜਾਓ। ਯੂਨੀਅਨ ਵਾਲੇ ਵੀ ਬੈਠਦੇ ਯਾਰ, ਤੂੰ ਕਹਿੰਦੇ ਸਪੈਸ਼ਲ ਹੈ। ਇਹ ਅਸੀਂ ਉਹ ਖੜੇ ਕਰਿਆ ਤੁਹਾਨੂੰ ਬੱਤੀ ਨੂੰ, ਇਹ ਲੋਕਾਂ ਨੇ ਖੜੇ ਕਰਤਾ ਤੁਹਾਨੂੰ। ਦੇਖੋ ਕਿੱਥੇ ਪਹੁੰਚਾਤਾ। ਦੁਆਬੇ ਵਾਲੇ ਕਿੱਥੇ ਅੱਜ ਦਿਖ ਨਹੀਂ ਰਹੇ। ਬਲਜੀਤ ਤੋਂ ਨਹੀਂ ਕਿੱਥੇ? ਅੱਛਾ ਅੱਛਾ, ਸੁਣ ਰਹੇ ਤੁਸੀਂ, ਥੋੜੇ ਇਤਮਿਨਾਨ ਨਾ ਕਰੋ, ਗੱਲਾਂ ਤਾਂ ਮੈਂ ਛੋਟੀ ਛੋਟੀਆਂ ਕਰਨੀਆਂ ਆ। ਬਿੱਟੂ ਸਾਡਾ ਵੱਡਾ ਵੀਰ ਬੜੀ ਸੋਹਣੀ ਗੱਲ ਕਰਕੇ ਗਿਆ ਹੁਣੇ, ਬਹੁਤ ਖੂਬਸੂਰਤ। ਇਹ ਲੜਾਈ ਪਹਿਲੀ ਨਹੀਂ ਜਿਹੜੀ ਤੁਸੀਂ ਜਿੱਤ ਕੇ ਘਰ ਬਹਿ ਜਾਣਾ, ਇਹ ਤਾਂ ਸ਼ੁਰੂਆਤ ਹੈ ਤੁਹਾਡੀ। ਲੜਾਈਆਂ ਤਾਂ ਬਹੁਤ ਪਈਆਂ ਜੀ। ਐਮਐਸਪੀ ਵਾਲਾ ਤਾਂ ਜੇ ਮੁੱਦਾ ਰਹਿੰਦਾ ਆਪਣਾ। ਉਹ ਤੋਂ ਬਾਅਦ ਸਰਕਾਰੀ ਮੁਲਾਜ਼ਮਾਂ ਨੂੰ ਇੱਕ ਸੌ ਅੱਠ ਤਰ੍ਹਾਂ ਦੇ ਭੱਤੇ ਮਿਲਦੇ ਆ। ਕਦੇ ਕਿਸਾਨ ਜਾਂ ਮਜ਼ਦੂਰ ਨੂੰ ਮਿਲਿਆ ਕੋਈ? ਕੱਪੜੇ ਧੋਣ ਦੇ ਵੀ ਪੈਸੇ ਮਿਲਦੇ ਸਾਲ ਦਾ ਵੀਹ ਹਜ਼ਾਰ, ਪਰ ਸੱਤਰ ਪਰਸੈਂਟ ਕਿਸਾਨਾਂ ਦੀ ਜਿਹੜੀ ਆਮਦਨ ਹੈ ਉਹ ਸਾਲ ਦੀ ਵੀਹ ਹਜ਼ਾਰ ਹੈ। ਸੋ ਸਾਡੀਆਂ ਲੜਾਈਆਂ ਤਾਂ ਬਹੁਤ ਲੰਬੀਆਂ ਹੈ, ਪਰ ਅੱਗੇ ਵੋਟਾਂ ਵੀ ਆਉਣੀਆਂ। ਮੈਂ ਯੂਨੀਅਨ ਨੂੰ ਵੀ ਬੇਨਤੀ ਕਰਦਾ, ਖੱਬੇ ਸੱਜੇ ਖਬਰਾਂ ਵੀ ਮਿਲ ਜਾਂਦੀਆਂ ਕਿ ਕੋਸ਼ਿਸ਼ ਕਰਿਓ ਸਿਰ ਜੋੜ ਕੇ ਰਿਓ, ਦੇਖੋ ਕਿਤੇ ਟੁੱਟ ਨਾ ਜਾਏ ਵੋਟਾਂ ਤੋਂ ਪਹਿਲਾਂ। ਔਰ ਅਸੀਂ ਆਸ ਕਰਦੇ ਤੁਸੀਂ ਐਂ ਹੀ ਦਿਓ, ਰੱਬ ਕਰੇ ਕਿ ਤੁਹਾਡਾ ਜਿਹੜਾ ਰੁਤਬਾ ਬਰਕਰਾਰ ਰਹੇ ਔਰ ਤੁਸੀਂ ਲੀਡ ਕਰੋ। ਕਿਤੇ ਇਹ ਨਾ ਹੋਵੇ ਦੁਆਬੇ ਵਾਲਿਓ ਕਿਤੇ ਸਾਨੂੰ ਨਾ ਯੂਨੀਅਨ ਬਣਾਉਣੀ ਪੈ ਜਾਏ, ਇਕੱਠੇ ਰਹੋ, ਬੇਨਤੀ ਹੈ ਮੇਰੀ। ਸੋ ਮੈਂ ਬਹੁਤੀਆਂ ਗੱਲਾਂ ਨਹੀਂ ਕਰਨੀਆਂ, ਐਂ ਡਟੇ ਰਹੋ। ਮੈਂ ਦੀਵਾਲੀ ਵਾਲੇ ਦਿਨ ਜਦੋਂ ਅਸੀਂ ਬੈਠੇ ਸੀ ਉਰੇ, ਕਈ ਸੱਜਣਾਂ ਨੇ ਬੜਾ ਸ਼ਿਕਵਾ ਕਰਿਆ ਵੀ ਬੰਦੇ ਪਿੰਡੋਂ ਨਹੀਂ ਆ ਰਹੇ। ਮੈਂ ਕਿਹਾ ਕੋਈ ਨਹੀਂ, ਜਿੱਤ ਜਾਣਾ ਆਪਾਂ ਨੇ, ਫਿਰ ਜਿਹੜਾ ਨਹੀਂ ਵੀ ਆਉਂਦਾ ਉਹਨੇ ਵੀ ਆ ਜਾਣਾ। ਸੋ ਅੱਜ ਇੱਕ ਜ਼ੋਰਦਾਰ ਤਾੜੀ ਆਪਣੇ ਨਾਂ ਤੇ ਮਾਰ ਦਿਓ। ਬਾਕੀ ਗੁਰੂ ਸਾਹਿਬ ਦੇ ਫਲਸਫੇ ਨੂੰ ਸਮਰਪਿਤ ਸਾਰੇ ਸਾਰੇ ਵੀਰ ਭਰਾ ਔਰ ਹਰਿਆਣੇ ਵਾਲੇ ਵੀਰਾਂ ਦੇ ਨਾਂ ਤੇ ਇੱਕ ਤਾੜੀ ਜ਼ਰੂਰ ਮਾਰ ਦਿਓ, ਮੇਰੇ ਜਾਟਾਂ ਦੇ ਨਾਂ ਤੇ। ਕਿ ਜਿੰਨੇ ਜੁਰਤ ਨਾਲ ਜਿੰਨਾ ਦੁੱਧ ਦੁੱਧ ਤੇ ਘਿਓ ਦੀ ਸਪਲਾਈ ਇੱਥੇ ਹੋਈ ਹੈ, ਹਰਿਆਣੇ ਵਾਲੇ ਸਦਾ ਹੀ ਰਿਣੀ ਹੈ। ਔਰ ਤੁਹਾਡੀ ਅੱਧੀ ਆਵਾਜ਼ ਤੇ ਪੰਜਾਬ ਹਰ ਵਕਤ ਤਿਆਰ ਰਹੂਗਾ, ਜਿੱਥੇ ਆਵਾਜ਼ ਮਾਰੋਗੇ ਅਸੀਂ ਹਾਜ਼ਰ ਹੋ ਜਾਵਾਂਗੇ। ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ।
ਬਾਕੀ ਸਬਸਿਡੀਆਂ ਦੇ ਚੱਕਰ 'ਚ ਨਾ ਪਿਓ ਮੇਰਾ ਵੀਰ, ਕਿਉਂਕਿ ਸਾਰੀਆਂ ਪਾਰਟੀਆਂ ਨੇ ਲਾਲਚ ਦੇਣਾ ਤੁਹਾਨੂੰ। ਸਾਨੂੰ ਸਬਸਿਡੀ ਨਹੀਂ ਚਾਹੀਦੀ, ਸਾਨੂੰ ਤਾਂ ਗੈਰਤ ਚਾਹੀਦੀ ਹੈ। ਅਸੀਂ ਅਣਖ ਨਾਲ ਜਿਉਣਾ ਚਾਹੁੰਦੇ ਹਾਂ। ਸਾਨੂੰ ਨੌਕਰੀਆਂ ਚਾਹੀਦੀਆਂ, ਬੱਚੇ ਬਾਹਰ ਨਾ ਜਾਣ, ਇੱਥੇ ਕੰਮ ਕਰਨ। ਔਰ ਜਿਹੜੇ ਤਿੰਨ ਰੁਪਏ ਵਧਾਉਣੇ ਘਟਾਉਣੇ ਵੋਟਾਂ ਤੱਕ ਹੀ ਹੈ। ਤੇ ਕੋਸ਼ਿਸ਼ ਕਰੋ ਜੇ ਆਹ ਆਪਣਾ ਇਹ ਜਿਹੜੇ ਜਿਹੜੀ ਪਾਲਿਸੀ ਆ ਲੈ ਕੇ ਆਓ, ਤਾਂ ਕਿ ਪਰਮਾਨੈਂਟ ਜਿਹੜੇ ਤੁਹਾਡੇ ਸਮਝੌਤੇ ਆ ਉਹ ਰੱਦ ਹੋਣ। ਹੈ ਜੀ। ਨਹੀਂ ਦੇਖੋ, ਗਾਉਣ ਵਾਲੇ ਜ਼ਰੂਰ ਗਾਉਂਦੇ ਆ, ਪਰ ਮੈਂ ਗਾਉਣ ਵਾਲਾ ਨਹੀਂ, ਮੈਂ ਤਾਂ ਕਿਸਾਨ ਹਾਂ ਯਾਰ। ਮੈਂ ਗੀਤ ਤੇ ਫਿਰ ਲੈ ਜੇ ਮੈਂ ਗੀਤ ਸੁਣਾਉਣ ਆ ਗਿਆ ਫਿਰ ਤਾਂ ਉਹੀ ਗੱਲ ਹੋ ਗਈ ਨਾ, ਫਿਰ ਤਾਂ ਗੀਤ ਸੁਣਾਉਣ ਆਇਆ ਤੁਹਾਨੂੰ ਵੀ ਮੇਰਾ ਗੀਤ ਸੁਣ ਲਓ ਯਾਰ। ਫਿਰ ਲਾਹਨਤ ਹੈ ਜੇ ਗੀਤ ਤੇ ਜਿਹੜਾ ਕਹਿ ਕੇ ਸੁਣਾਉਣਾ ਪਵੇ ਯਾਰ। ਨਾ ਕੋਈ ਨਹੀਂ, ਅਜੇ ਮੈਂ ਤੁਹਾਡੇ ਨਾਲ ਵਾਅਦਾ ਕਰਿਆ ਸੀ ਕਿ ਜਦੋਂ ਆਪਾਂ ਇਹ ਐਮਐਸਪੀ ਵਾਲਾ ਇਹ ਆਪਣਾ ਮੁੱਦਾ ਰਹਿੰਦਾ, ਜਿੱਦਣ ਜਿੱਤ ਗਿਆ ਖਾਣਾ ਇੱਥੋਂ ਹੀ ਲਾ ਦਾਂਗੇ ਆਪਾਂ, ਫਿਰ ਆਪਾਂ ਕਿਸੇ ਦੀ ਸੁਣਨੀ ਨਹੀਂ, ਕਿਉਂਕਿ ਇਹਨਾਂ ਨੇ ਤਾਂ ਚਲੇ ਜਾਣਾ ਸਾਰਿਆਂ ਨੇ ਜਿੱਤੀ ਖੁਸ਼ੀ, ਮੈਂ ਹੀ ਰਹਿ ਜਾਣਾ, ਮੈਂ ਸਭ ਤੋਂ ਬਾਅਦ ਚ ਆਉਣਾ ਤੇ ਮੈਂ ਤੁਹਾਨੂੰ ਸੁਣਾ ਕੇ ਜਾਊਂਗਾ। ਤੇ ਅੱਜ ਨਹੀਂ ਮੈਂ ਗੱਲਾਂ ਸੁਣਾ ਦਿੰਦਾ ਦੋ ਲਾਈਨਾਂ, ਵੈਸੇ ਮੈਂ ਤੁਹਾਨੂੰ ਉਦਾਂ ਹੀ ਸ਼ਾਇਰੀ ਦੀਆਂ ਗੱਲਾਂ ਕਰਾ ਦਿੰਦਾ ਕਿ ਅਨਪੜ੍ਹ ਬਹਿ ਕੇ ਇਸ ਮੁਲਕ ਦੀ ਨੀਤੀ ਘੜਦੇ ਨੇ, ਧਰਮ ਦਾ ਲਾ ਕੇ ਟੀਕਾ ਫਿਰ ਕਮਜ਼ੋਰੀ ਫੜਦੇ ਨੇ। ਹੱਥਾਂ ਉੱਤੇ ਡੁੱਲਦਾ ਯਾਰੋ ਖੂਨ ਜਵਾਨਾਂ ਦਾ, ਸਿੰਘੂ ਟਿੱਕਰੀ ਬਾਰਡਰ ਡੁੱਲਦਾ ਖੂਨ ਕਿਸਾਨਾਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਜਾ, ਖੜਾ ਹੋ ਜਾ, ਖੜਾ ਹੋ। ਨਹੀਂ ਨਹੀਂ, ਹੁਣ ਬੋਲ ਕੇ ਜਾਵਾਂਗੇ। ਇੱਥੇ ਆ। ਔਰ ਦੂਜੀ ਗੱਲ ਹੈ ਵੀ ਜੇ ਬੋਲਣਾ ਫਿਰ ਮਿੰਟ ਵੀ ਨਹੀਂ ਲੈਣੇ, ਫਿਰ ਮਰਜ਼ੀ ਨਾਲੇ ਬੋਲਣਾ। ਬਾਕੀ ਮੈਂ ਤਾਂ ਵੈਸੇ ਹੀ ਬਹੁਤ ਖੁਸ਼ ਹਾਂ, ਬੋਲਣ ਨੂੰ ਹੁਣ ਰਿਹਾ ਹੀ ਕੁਛ ਨਹੀਂ, ਆਪਾਂ ਜਿੱਤ ਗਏ, ਸਰਕਾਰ ਦੀ ਰਿਹਾੜ ਵੀ ਮੁੱਕ ਗਈ। ਅਸਲ 'ਚ ਸਰਕਾਰ ਦੀ ਵੀ ਆਦਤ ਨਾ ਚੇਤਕ ਸਕੂਟਰ ਵਾਂਗੂ ਟੇਢਾ ਕਰਕੇ ਕਿੱਕ ਮਾਰਨੀ ਪੈਂਦੀ ਹੈ ਥੋੜੀ। ਦੋ ਚੀਜ਼ਾਂ ਦਾ ਧਿਆਨ ਰੱਖਣਾ ਆਪਾਂ ਬਸ। ਮੈਂ ਪਹਿਲਾਂ ਵੀ ਇੱਕੋ ਗੱਲ ਕਹਿੰਦਾ ਸੀ ਕਿ ਆਪਾਂ ਇਕੱਠੇ ਰਹਿਣਾ, ਆਪਸ 'ਚ ਲੜਨਾ ਨਹੀਂ। ਵਿਚਾਰਧਾਰਾ ਕਿਸੇ ਦੀ ਕੋਈ ਹੋਵੇ, ਮਾੜਾ ਜਿਹਾ ਸੁਣ ਲਓ ਯਾਰ, ਆਪਾਂ ਲੜਨਾ ਨਹੀਂ, ਆਪਾਂ ਨੈਟ ਤੇ ਵੀ ਨਹੀਂ ਲੜਨਾ। ਕਈ ਬੀਬੀਆਂ ਗਲਤ ਬੋਲਦੀਆਂ, ਮੈਨੂੰ ਪਤਾ ਹੈ। ਇੱਥੋਂ ਜਦੋਂ ਤੋਰਿਆ ਸੀ ਸੋਹਣੀ ਪੰਜਾਬੀ ਬੋਲਦੀਆਂ ਸੀ, ਪਤਾ ਨਹੀਂ ਉੱਥੇ ਜਾ ਕੀ ਹੋ ਗਿਆ। ਸੋ ਜਦੋਂ ਆਪਾਂ ਕਿਸੇ ਬਾਰੇ ਬੋਲਦੇ ਹਾਂ ਫਿਰ ਅਸੀਂ ਵੀ ਉਹਦੇ ਵਰਗੇ ਹੋ ਜਾਂਦੇ ਹਾਂ। ਆਪਾਂ ਕੋਸ਼ਿਸ਼ ਕਰੀਏ ਇਹ ਟਵਿੱਟਰ ਟਵਿੱਟਰ ਹੀ ਨਾ ਹੋਇਆ ਕਰੀਏ। ਆਪ ਦੇ ਇੱਕ ਦੋ ਤਰ੍ਹਾਂ ਦੇ ਲੋਕ ਹੁੰਦੇ ਆ ਅੰਦੋਲਨ ਨਾਲ ਜੁੜੇ ਹੋਏ। ਕੁਝ ਲੋਕ ਤਾਂ ਦਿਲੋਂ ਜੁੜੇ ਆ, ਕੁਝ ਇੱਕ ਆਪਣੀ ਟੀਆਰਪੀ ਲਈ ਵੀ ਹੁੰਦੇ ਆ। ਸਭ ਦਾ ਆਪਣਾ ਆਪਣਾ ਮੰਤਵ ਹੈ। ਸੋ ਆਪਾਂ ਗੱਲਾਂ ਅਗਲੀ ਵਾਰੀ ਕਰਾਂਗੇ, ਅੱਜ ਬੰਦੇ ਬਹੁਤ ਆ। ਮੈਂ ਰਮਤੋਜ ਰਾਜ ਗੱਲਾਂ ਕਰਦੇ ਆ, ਬਹੁਤੀਆਂ ਗੱਲਾਂ ਇਹ ਨਹੀਂ ਦੱਸ ਦੇਣੇ ਮੇਰੇ ਵਾਲੇ ਨੇ। ਬਹਿ ਜਾਓ, ਬਹਿ ਜਾਓ ਯਾਰ, ਬਹਿ ਜਾਓ, ਬਹਿ ਬਹਿ ਜਾਓ, ਬਹਿ ਜਾਓ। ਯੂਨੀਅਨ ਵਾਲੇ ਵੀ ਬੈਠਦੇ ਯਾਰ, ਤੂੰ ਕਹਿੰਦੇ ਸਪੈਸ਼ਲ ਹੈ। ਇਹ ਅਸੀਂ ਉਹ ਖੜੇ ਕਰ ਰਹੇ ਤੁਹਾਨੂੰ ਬੱਤੀ ਨੂੰ, ਇਹ ਲੋਕਾਂ ਨੇ ਖੜੇ ਕਰਤਾ ਤੁਹਾਨੂੰ। ਦੇਖੋ ਕਿੱਥੇ ਪਹੁੰਚਾਤਾ। ਦੁਆਬੇ ਵਾਲੇ ਕਿੱਥੇ ਅੱਜ ਦਿਖ ਨਹੀਂ ਰਹੇ। ਬਲਜੀਤ ਤੋਂ ਨਹੀਂ ਕਿੱਥੇ? ਅੱਛਾ ਅੱਛਾ, ਸੁਣ ਰਹੇ ਤੁਸੀਂ? ਥੋੜੇ ਇਤਮਿਨਾਨ ਨਾ ਕਰੋ, ਗੱਲਾਂ ਤਾਂ ਮੈਂ ਛੋਟੀ ਛੋਟੀਆਂ ਕਰਨੀਆਂ ਆ। ਬਿੱਟੂ ਸਾਡਾ ਵੱਡਾ ਵੀਰ ਬੜੀ ਸੋਹਣੀ ਗੱਲ ਕਰਕੇ ਗਿਆ ਹੁਣੇ, ਬਹੁਤ ਖੂਬਸੂਰਤ। ਇਹ ਲੜਾਈ ਪਹਿਲੀ ਨਹੀਂ ਜਿਹੜੀ ਤੁਸੀਂ ਜਿੱਤ ਕੇ ਘਰ ਬਹਿ ਜਾਣਾ, ਇਹ ਤਾਂ ਸ਼ੁਰੂਆਤ ਹੈ ਤੁਹਾਡੀ। ਲੜਾਈਆਂ ਤਾਂ ਬਹੁਤ ਪਈਆਂ ਜੀ। ਐਮਐਸਪੀ ਵਾਲਾ ਤਾਂ ਜੇ ਮੁੱਦਾ ਰਹਿੰਦਾ ਆਪਣਾ। ਉਹ ਤੋਂ ਬਾਅਦ ਸਰਕਾਰੀ ਮੁਲਾਜ਼ਮਾਂ ਨੂੰ ਇੱਕ ਸੌ ਅੱਠ ਤਰ੍ਹਾਂ ਦੇ ਭੱਤੇ ਮਿਲਦੇ ਆ। ਕਦੇ ਕਿਸਾਨ ਜਾਂ ਮਜ਼ਦੂਰ ਨੂੰ ਮਿਲਿਆ ਕੋਈ? ਕੱਪੜੇ ਧੋਣ ਦੇ ਵੀ ਪੈਸੇ ਮਿਲਦੇ ਸਾਲ ਦਾ ਵੀਹ ਹਜ਼ਾਰ, ਪਰ ਸੱਤਰ ਪਰਸੈਂਟ ਕਿਸਾਨਾਂ ਦੀ ਜਿਹੜੀ ਆਮਦਨ ਹੈ ਉਹ ਸਾਲ ਦੀ ਵੀਹ ਹਜ਼ਾਰ ਹੈ। ਸੋ ਸਾਡੀਆਂ ਲੜਾਈਆਂ ਤਾਂ ਬਹੁਤ ਲੰਬੀਆਂ ਪਰ ਅੱਗੇ ਵੋਟਾਂ ਵੀ ਆਉਣੀਆਂ। ਮੈਂ ਯੂਨੀਅਨ ਨੂੰ ਵੀ ਬੇਨਤੀ ਕਰਦਾ, ਖੱਬੇ ਸੱਜੇ ਖਬਰਾਂ ਵੀ ਮਿਲ ਜਾਂਦੀਆਂ ਕਿ ਕੋਸ਼ਿਸ਼ ਕਰਿਓ ਸਿਰ ਜੋੜ ਕੇ ਰਿਓ, ਦੇਖੋ ਕਿਤੇ ਟੁੱਟ ਨਾ ਜਾਵੇ ਵੋਟਾਂ ਤੋਂ ਪਹਿਲਾਂ। ਔਰ ਅਸੀਂ ਆਸ ਕਰਦੇ ਤੁਸੀਂ ਐਂ ਹੀ ਰਿਓ, ਰੱਬ ਕਰੇ ਕਿ ਤੁਹਾਡਾ ਜਿਹੜਾ ਰੁਤਬਾ ਬਰਕਰਾਰ ਰਹੇ ਔਰ ਤੁਸੀਂ ਲੀਡ ਕਰੋ। ਕਿਤੇ ਇਹ ਨਾ ਹੋਵੇ ਦੁਆਬੇ ਵਾਲਿਓ ਕਿਤੇ ਸਾਨੂੰ ਨਾ ਯੂਨੀਅਨ ਬਣਾਉਣੀ ਪੈ ਜਾਏ, ਇਕੱਠੇ ਰਹੋ, ਬੇਨਤੀ ਹੈ ਮੇਰੀ। ਸੋ ਮੈਂ ਬਹੁਤੀਆਂ ਗੱਲਾਂ ਨਹੀਂ ਕਰਨੀਆਂ, ਐਂ ਡਟੇ ਰਹੋ। ਮੈਂ ਦੀਵਾਲੀ ਵਾਲੇ ਦਿਨ ਜਦੋਂ ਅਸੀਂ ਬੈਠੇ ਸੀ ਉਰੇ, ਕਈ ਸੱਜਣਾਂ ਨੇ ਬੜਾ ਸ਼ਿਕਵਾ ਕਰਿਆ ਵੀ ਬੰਦੇ ਪਿੰਡੋਂ ਨਹੀਂ ਆ ਰਹੇ। ਮੈਂ ਕਿਹਾ ਕੋਈ ਨਹੀਂ, ਜਿੱਤ ਜਾਣਾ ਆਪਾਂ ਨੇ, ਫਿਰ ਜਿਹੜਾ ਨਹੀਂ ਵੀ ਆਉਂਦਾ ਉਹਨੇ ਵੀ ਆ ਜਾਣਾ। ਸੋ ਅੱਜ ਇੱਕ ਜ਼ੋਰਦਾਰ ਤਾੜੀ ਆਪਣੇ ਨਾਂ ਤੇ ਮਾਰ ਦਿਓ। ਬਾਕੀ ਗੁਰੂ ਸਾਹਿਬ ਦੇ ਫਲਸਫੇ ਨੂੰ ਸਮਰਪਿਤ ਸਾਰੇ ਸਾਰੇ ਵੀਰ ਭਰਾ ਔਰ ਹਰਿਆਣਾ ਵਾਲੇ ਵੀਰਾਂ ਦੇ ਨਾਂ ਤੇ ਇੱਕ ਤਾੜੀ ਜ਼ਰੂਰ ਮਾਰ ਦਿਓ, ਮੇਰੇ ਜਾਟਾਂ ਦੇ ਨਾਂ ਤੇ। ਤੇ ਜਿੰਨੇ ਜੁਰਤ ਨਾਲ ਜਿੰਨਾ ਦੁੱਧ ਦੁੱਧ ਤੇ ਘਿਓ ਦੀ ਸਪਲਾਈ ਇੱਥੇ ਹੋਈ ਹੈ, ਹਰਿਆਣੇ ਵਾਲੇ ਸਦਾ ਹੀ ਰਿਣੀ ਹੈ। ਔਰ ਤੁਹਾਡੀ ਅੱਧੀ ਆਵਾਜ਼ ਤੇ ਪੰਜਾਬ ਹਰ ਵਕਤ ਤਿਆਰ ਰਹੂਗਾ, ਜਿੱਥੇ ਆਵਾਜ਼ ਮਾਰੋਗੇ ਅਸੀਂ ਹਾਜ਼ਰ ਹੋ ਜਾਵਾਂਗੇ। ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ। ਬਾਕੀ ਸਬਸਿਡੀਆਂ ਦੇ ਚੱਕਰ 'ਚ ਨਾ ਪਿਓ ਮੇਰਾ ਵੀਰ, ਕਿਉਂਕਿ ਸਾਰੀਆਂ ਪਾਰਟੀਆਂ ਨੇ ਲਾਲਚ ਦੇਣਾ ਤੁਹਾਨੂੰ। ਸਾਨੂੰ ਸਬਸਿਡੀ ਨਹੀਂ ਚਾਹੀਦੀ, ਸਾਨੂੰ ਤਾਂ ਗੈਰਤ ਚਾਹੀਦੀ ਹੈ। ਅਸੀਂ ਅਣਖ ਨਾਲ ਜਿਉਣਾ ਚਾਹੁੰਦੇ ਹਾਂ। ਸਾਨੂੰ ਨੌਕਰੀਆਂ ਚਾਹੀਦੀਆਂ, ਬੱਚੇ ਬਾਹਰ ਨਾ ਜਾਣ, ਇੱਥੇ ਕੰਮ ਕਰਨ। ਔਰ ਜਿਹੜੇ ਤਿੰਨ ਰੁਪਏ ਵਧਾਉਣੇ ਘਟਾਉਣੇ ਵੋਟਾਂ ਤੱਕ ਹੀ ਹੈ। ਤੇ ਕੋਸ਼ਿਸ਼ ਕਰੋ ਜੇ ਆਹ ਆਪਣਾ ਇਹ ਜਿਹੜੇ ਜਿਹੜੀ ਪਾਲਿਸੀਆਂ ਲੈ ਕੇ ਆਓ ਤਾਂ ਕਿ ਪਰਮਾਨੈਂਟ ਜਿਹੜੇ ਤੁਹਾਡੇ ਸਮਝੌਤੇ ਆ ਉਹ ਰੱਦ ਹੋਣ। ਹੈ ਜੀ। ਇਹ ਦੇਖੋ, ਗਾਉਣ ਵਾਲੇ ਜ਼ਰੂਰ ਗਾਉਂਦੇ ਆ, ਪਰ ਮੈਂ ਗਾਉਣ ਵਾਲਾ ਨਹੀਂ, ਮੈਂ ਤਾਂ ਕਿਸਾਨ ਹਾਂ ਯਾਰ। ਮੈਂ ਗੀਤ ਤੇ ਫਿਰ ਲਾ ਦਿਓ। ਜਿਵੇਂ ਮੈਂ ਗੀਤ ਸੁਣਾਉਣ ਆ ਗਿਆ, ਫਿਰ ਤਾਂ ਉਹੀ ਗੱਲ ਹੋ ਗਈ ਨਾ, ਫਿਰ ਤਾਂ ਗੀਤ ਸੁਣਾਉਣ ਆਇਆ ਤੁਹਾਨੂੰ ਵੀ ਮੇਰਾ ਗੀਤ ਸੁਣ ਲਓ ਯਾਰ। ਫਿਰ ਲਾਹਨਤ ਹੈ ਇਹ ਗੀਤ ਤੇ ਜਿਹੜਾ ਕਹਿ ਕੇ ਸੁਣਾਉਣਾ ਪਵੇ ਯਾਰ। ਨਾ ਕੋਈ ਨਹੀਂ, ਅਜੇ ਮੈਂ ਤੁਹਾਡੇ ਨਾਲ ਵਾਅਦਾ ਕਰਿਆ ਸੀ ਕਿ ਜਦੋਂ ਆਪਾਂ ਇਹ ਐਮਐਸਪੀ ਵਾਲਾ ਇਹ ਆਪਣਾ ਮੁੱਦਾ ਰਹਿੰਦਾ, ਜਿੱਦਣ ਜਿੱਤ ਗਿਆ ਖਾਣਾ ਇੱਥੋਂ ਹੀ ਲਾ ਦਾਂਗੇ ਆਪਾਂ, ਫਿਰ ਆਪਾਂ ਕਿਸੇ ਦੀ ਸੁਣਨੀ ਨਹੀਂ, ਕਿਉਂਕਿ ਇਹਨਾਂ ਨੇ ਤਾਂ ਚਲੇ ਜਾਣਾ ਸਾਰਿਆਂ ਨੇ ਜਿੱਤੀ ਖੁਸ਼ੀ, ਮੈਂ ਹੀ ਰਹਿ ਜਾਣਾ, ਮੈਂ ਸਭ ਤੋਂ ਬਾਅਦ ਚ ਆਉਣਾ ਤੇ ਮੈਂ ਤੁਹਾਨੂੰ ਸੁਣਾ ਕੇ ਜਾਊਂਗਾ। ਨਹੀਂ, ਅੱਜ ਨਹੀਂ, ਮੈਂ ਗੱਲਾਂ ਸੁਣਾ ਦਿੰਦਾ ਦੋ ਲਾਈਨਾਂ, ਵੈਸੇ ਮੈਂ ਤੁਹਾਨੂੰ ਉਦਾਂ ਹੀ ਸ਼ਾਇਰੀ ਦੀਆਂ ਗੱਲਾਂ ਕਰਾ ਦਿੰਦਾ ਕਿ ਅਨਪੜ੍ਹ ਬਹਿ ਕੇ ਇਸ ਮੁਲਕ ਦੀ ਨੀਤੀ ਘੜਦੇ ਨੇ, ਧਰਮ ਦਾ ਲਾ ਕੇ ਟੀਕਾ ਫਿਰ ਕਮਜ਼ੋਰੀ ਫੜਦੇ ਨੇ। ਹੱਥਾਂ ਉੱਤੇ ਡੁੱਲਦਾ ਯਾਰੋ ਖੂਨ ਜਵਾਨਾਂ ਦਾ, ਸਿੰਘੂ ਟਿੱਕਰੀ ਬਾਰਡਰ ਡੁੱਲਦਾ ਖੂਨ ਕਿਸਾਨਾਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਜਾ, ਖੜਾ ਹੋ, ਖੜਾ ਹੋ। ਨਹੀਂ ਨਹੀਂ, ਹੁਣ ਬੋਲ ਕੇ ਜਾਵਾਂਗੇ।
ਇੱਥੇ ਆ। ਕੀ ਹੋਵੇ ਇਹ।